Hallelujah! Hallelujah! Hallelujah!
ਤੂਫਾਨ ਹਜ਼ਾਰਾਂ ਭਾਵੇਂ, ਉਹ ਕਦੇ ਨਾ ਹਿੱਲਦੇ। ਆਉਣ ਤੂਫਾਨ ਹਜ਼ਾਰਾਂ ਭਾਵੇਂ, ਉਹ ਕਦੇ ਨਾ ਹਿੱਲਦੇ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਉਹਨਾਂ ਦਾ ਬਲ ਬੜਾ ਉੱਚਾ ਹੈ, ਜਿਨ੍ਹਾਂ ਦੇ ਵੱਲ ਹੈ ਯਹੋਵਾ। ਹਾਲੇਲੂਇਆ। ਕਰਕੇ ਅਸੀਂ ਇਸ ਜਗ੍ਹਾ ਤੇ ਬੈਠੇ ਹਾਂ। ਹਾਲੇਲੂਇਆ। ਤਾਂ ਅਸੀਂ ਥੋੜਾ ਸਮਾਂ ਇਸ ਜਗ੍ਹਾ ਤੇ ਬੈਠ ਕੇ ਪ੍ਰਭੂ ਦੇ ਵਚਨ ਨੂੰ ਸੁਣਾਂਗੇ, ਤਾਂ ਜੋ ਤੁਸੀਂ ਵੀ ਜਾਣ ਪਾਓ ਕਿ ਮੁਕਤੀਦਾਤਾ, ਉଦ୍ਧਾਰਕਰਤਾ ਪ੍ਰਭੂ ਯੀਸ਼ੂ ਮਸੀਹ ਜੋ ਸਾਡੇ ਵਿਚਕਾਰ ਇਸ ਧਰਤੀ ਤੇ ਆਇਆ ਔਰ ਕਿਸ ਤਰ੍ਹਾਂ ਅਸੀਂ ਉਸ ਦੇ ਜਨਮ ਦਿਨ ਨੂੰ ਜੋ ਇਸ ਜਗ੍ਹਾ ਤੇ ਕਰ ਰਹੇ ਹਾਂ, ਦੇਖ ਪਾਵਾਂਗੇ। ਹਾਲੇਲੂਇਆ। ਔਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਉਹ ਸਾਡੇ ਲਈ ਇਸ ਦੁਨੀਆ ਦੇ ਵਿੱਚ ਆਇਆ, ਮਾਰਿਆ ਗਿਆ, ਗੱਡਿਆ ਗਿਆ, ਤੀਜੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ। ਹਾਲੇਲੂਇਆ। ਬਹੁਤ ਸਾਰੇ ਪੀਰ ਪੈਗੰਬਰ ਆਏ, ਉਹਨਾਂ ਨੇ ਸਾਰਿਆਂ ਨੇ ਸਾਡੇ ਲਈ ਜਾਨ ਕੁਰਬਾਨ ਕੀਤੀ। ਮਸੀਹ ਵੀ ਇਸ ਦੁਨੀਆ ਦੇ ਵਿੱਚ ਆਏ, ਮਾਰੇ ਗਏ, ਗੱਡੇ ਗਏ ਔਰ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਹਾਲੇਲੂਇਆ। ਔਰ ਜਿੰਨੇ ਵੀ ਇਸ ਜਗ੍ਹਾ ਤੇ ਆਪਣੀ ਬਾਈਬਲ ਨੂੰ ਲੈ ਕੇ ਆਏ ਹੋ, ਸਭ ਮੇਰੇ ਨਾਲ ਪ੍ਰਭੂ ਦੇ ਵਚਨ ਨੂੰ ਖੋਲਾਂਗੇ। ਥੋੜਾ ਸਮਾਂ ਅਸੀਂ ਵਚਨ ਦੇ ਵਿੱਚ ਜਾਵਾਂਗੇ ਔਰ ਉਸ ਤੋਂ ਬਾਅਦ ਜਿਹੜੀਆਂ ਰਹਿੰਦੀਆਂ ਪਰਫਾਰਮੈਂਸ ਆ।
ਸਭ ਨੂੰ ਵਧਾਈਆਂ, ਅਸੀਂ ਚਾਵਾਂ ਨਾਲ ਖੁਸ਼ੀਆਂ ਮਨਾਈਆਂ। ਉਹ ਵੱਡੇ ਦਿਨ ਦੀਆਂ ਸਭ ਨੂੰ ਵਧਾਈਆਂ, ਅਸੀਂ ਚਾਵਾਂ ਨਾਲ ਖੁਸ਼ੀਆਂ ਮਨਾਈਆਂ। ਉਹਨੇ ਚੰਗੀ ਦੇ ਵਿੱਚ ਬਣਾਈਆਂ, ਉਹ ਵੱਡੇ ਦਿਨ ਦੀਆਂ ਸਭ ਨੂੰ ਵਧਾਈਆਂ। ਹਾਂ, ਫੀਤਾ, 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 ਵਾਅਦਾ ਪੂਰਾ। ਖਾਈਏ, ਕੰਮ ਕਾਰ ਛੱਡ ਦੋ ਤੁਸੀਂ, ਕੰਮ ਕਾਰ ਛੱਡ ਦੋ ਤੁਸੀਂ, ਆਪਾਂ ਵੱਡਾ ਦਿਨ ਮਨਾਈਏ। ਕੰਮ ਕਾਰ ਛੱਡ ਦੋ ਤੁਸੀਂ, ਆਪਾਂ ਵੱਡਾ ਦਿਨ ਮਨਾਈਏ।
ਤੈਨੂੰ ਮੰਨਦੇ ਆ, ਨਹੀਂ ਕਿਸੇ ਹੁੰਦਾ ਕੁਝ ਤਰਾਉਂਦੇ। ਅਸੀਂ ਗਵਾਹੀ ਯਿਸੂ ਦੀ ਦੇਨੇ ਆਂ, ਬਣ ਜਾਓ ਅਣਖੀ ਕਹਿੰਨੇ ਆਂ, ਬਣ ਜਾਓ ਅਣਖੀ ਕਹਿੰਨੇ ਆਂ। ਅਸੀਂ ਨਾਮ ਯਿਸੂ ਦਾ ਲੈਨੇ ਆਂ, ਨਾਮ ਯਿਸੂ ਦਾ ਲੈਨੇ ਆਂ, ਗੱਲ ਇਹੋ ਹੀ ਸਮਝਾਉਂਦੇ ਆਂ। ਅਣਖੀ ਬੰਦੇ ਹੀ ਦਿੰਦੇ ਆਂ।
ਨੇ ਹਾਲ ਨੂੰ ਬਣ ਕੇ ਵਸੇ।
ਹੈਲੋ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਪੂਜਾ ਮਸੀਹ, ਪਿੰਡ ਸੇਖਵਾਂ ਵਿੱਚ ਜਿਵੇਂ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਮਨਾਇਆ ਜਾਂਦਾ ਹੈ, ਔਰ ਇਸ ਖੁਸ਼ੀ ਦੇ ਵਿੱਚ ਅਸੀਂ ਲੱਖ ਲੱਖ ਸਭ ਨੂੰ ਵਧਾਈਆਂ ਦਿੰਦੇ ਹਾਂ। ਔਰ ਮੈਂ ਦੁਆ ਕਰਦੀ ਹਾਂ ਜਿੰਨੇ ਵੀ ਮੇਰੇ ਭੈਣ ਭਰਾ ਜਾਂ ਕਲੀਸਿਆ ਇਸ ਜਗ੍ਹਾ ਤੇ ਮੌਜੂਦ ਹੋਈ ਹੈ, ਉਹਨਾਂ ਦਾ ਵੀ ਮੈਂ ਲੱਖ ਲੱਖ ਧੰਨਵਾਦ ਕਰਦੀ ਹਾਂ, ਕਿਉਂਕਿ ਮਤਲਬ ਖੁਦਾ ਹੀ ਹੈ ਇਸ ਯੋਗ ਬਣਾਉਣ ਵਾਲਾ। ਹਾਲੇਲੂਇਆ। ਪ੍ਰਭੂ ਨੇ, ਕਿਉਂਕਿ ਪ੍ਰਭੂ ਕਿਸੇ ਦੇ ਜੀਵਨ ਨੂੰ, ਪ੍ਰਭੂ ਜੀਵਨਾਂ ਨੂੰ ਚੇਂਜ ਕਰਦਾ ਹੈ, ਨਾ ਕਿ ਧਰਮ, ਨਾ ਜਾਤ ਤੇ ਨਾ ਹੀ ਕਿਸੇ ਦੇ ਰੰਗ ਰੂਪ ਨੂੰ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੇ ਆਉਣ ਦਾ ਇਸ ਦੁਨੀਆ ਦੇ ਵਿੱਚ ਕਾਰਨ ਇਹੀ ਹੈ ਕਿ ਉਹ ਸਾਡਾ ਮੁਕਤੀਦਾਤਾ ਹੈ, ਉਹ ਉਧਾਰ ਕਰਨ ਆਇਆ ਹੈ, ਨਾ ਕਿ ਕਿਸੇ ਦਾ ਧਰਮ ਜਾਤ ਚੇਂਜ ਕਰਨ ਦੇ ਲਈ। ਸਾਰਿਆਂ ਨੂੰ ਜੈ ਮਸੀਹ ਦੀ।
ਜੀ।
ਔਰ ਮੈਂ ਪ੍ਰਾਰਥਨਾ ਕਰਦੀ ਹਾਂ ਸਾਰੇ ਨਗਰ ਖੇੜੇ ਦੇ ਵਿੱਚ ਔਰ ਸਾਰੇ ਨਗਰ ਖੇੜੇ ਦੇ ਲਈ, ਜਿਨ੍ਹਾਂ ਨੇ ਰਲ ਮਿਲ ਕੇ ਮੇਰਾ ਸਹਿਯੋਗ ਦਿੱਤਾ, ਔਰ ਪ੍ਰਭੂ ਉਹਨਾਂ ਦੇ ਭੰਡਾਰਿਆਂ ਨੂੰ ਹੋਰ ਭਰਨ, ਉਹਨਾਂ ਦੇ ਨਗਰ ਦੇ ਵਿੱਚ ਖੁਸ਼ੀਆਂ ਖੇੜੇ ਹੋਰ ਦੇਣ।